ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਆਪਣੇ ਗਰਮ ਚਾਦਰਾਂ ਤੇ। ਜਿਹੜੀਆਂ ਗਰਮ ਚਾਦਰਾਂ ਆਪਾਂ ਧੋ ਕੇ ਰੱਖਣੀਆਂ, ਉਹਨਾਂ 'ਚ ਸਮੈਲ ਨਾ ਆਵੇ, ਕਿਸ ਤਰੀਕੇ ਨਾਲ ਧੋਈਏ ਹਨਾ ਗਰਮ ਚਾਦਰਾਂ, ਕਿਉਂਕਿ ਹੁਣ ਠੰਡ ਜਾ ਚੁੱਕੀ ਆ, ਮਾੜੀ ਮੋਟੀ ਠੰਡ ਹੀ ਰਹਿ ਗਈ। ਹੁਣ ਆਪਣਾ ਕਾਟਨ ਦੀਆਂ ਚਾਦਰਾਂ ਹੀ ਕੱਢਣੀਆਂ ਹੁੰਦੀਆਂ ਤੇ ਆਪਾਂ ਧੋ ਕੇ ਸਾਂਭਣ ਲੱਗੇ ਸੀ ਚਾਦਰਾਂ ਸਿਰਹਾਣੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਮੈਂ ਕਿਸ ਤਰੀਕੇ ਨਾਲ ਧੋ ਕੇ ਉਹਨਾਂ ਨੂੰ ਸਾਂਭਦੀ ਆ, ਕਿਹੜੀਆਂ ਚੀਜ਼ਾਂ ਉਹਨਾਂ ਦੇ ਵਿੱਚ ਪਾਈਏ ਚਾਦਰਾਂ ਵਧੀਆ ਫਿੱਟ ਰਹਿਣ, ਠੀਕ ਰਹਿਣ, ਚਾਦਰਾਂ ਖਰਾਬ ਨਾ ਹੋਣ ਹਨਾ, ਤੇ ਬਿਲਕੁਲ ਸੌਫਟ ਸੌਫਟ ਉਵੇਂ ਰਹਿਣ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤਰੀਕਾ ਜਿਹੜੀ ਚੀਜ਼ ਨਾਲ ਆਪਾਂ ਚਾਦਰਾਂ ਧੋਂਦੇ ਆ ਤੇ ਸੁਕਾਉਂਦੇ ਆ ਕਿੱਦਾਂ। ਤੇ ਆਜੋ ਤੁਹਾਨੂੰ ਦਿਖਾਈਏ ਤਰੀਕਾ, ਬਹੁਤ ਹੀ ਵਧੀਆ ਤੇ ਈਜ਼ੀ ਜਿਹਾ ਤਰੀਕਾ ਹੈ। ਆਜੋ ਤੁਹਾਨੂੰ ਦਿਖਾਈਏ।
ਹਾਂਜੀ, ਇਹ ਆਪਣੀ ਗਰਮੀਆਂ ਵਾ ਸਰਦੀਆਂ ਵਾਲੀ ਸੌਰੀ ਹੈਗੀ ਗਰਮ ਚਾਦਰ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨੂੰ ਹੈਗਾ ਵਾਸ਼ ਕਰਨਾ, ਧੋਣਾ, ਧੋ ਕੇ ਆਪਾਂ ਇਹਨੂੰ ਸਾਂਭਣਾ। ਤੁਹਾਨੂੰ ਦੱਸਦੇ ਹਾਂ ਕਿਹੜੇ ਤਰੀਕੇ ਨਾਲ ਆਪਾਂ ਧੋਂਦੇ ਹਾਂ। ਪਹਿਲਾਂ ਆਪਾਂ ਮਸ਼ੀਨ 'ਚ ਪਾ ਲੈਣਾ ਪਾਣੀ, ਚਾਦਰ ਨੂੰ ਆਪਾਂ ਡੁਬੋ ਲੈਣਾ। ਤੇ ਜਿਹੜੀਆਂ ਚੀਜ਼ਾਂ ਪਾਉਣੀਆਂ ਮੈਂ ਤੁਹਾਨੂੰ ਦਿਖਾਉਂਦੀ ਆ।
ਇੱਧਰ ਪਾਣੀ ਬੰਦ ਕਰ ਦਿੱਤਾ, ਆਪਾਂ ਪਾਣੀ ਦਿੱਤਾ ਪਾ। ਤੇ ਹੁਣ ਆਪਾਂ ਇਹ 'ਚ ਇੱਕ ਪਾਉਣਾ ਪਹਿਲਾਂ ਨੂਣ ਤੇ ਨੰਬਰ ਦੋ ਤੇ ਮਿੱਠਾ ਸੋਡਾ। ਮੈਂ ਇੱਕ ਹੱਥ ਨਾਲ ਹੀ ਦਿਖਾਉਣੀ, ਮੇਰਾ ਇੱਕ ਹੱਥ ਨਾਲ ਫੋਨ ਫੜਿਆ ਹੋਇਆ ਹਨਾ। ਬਸ ਮਿੱਠਾ ਸੋਡਾ ਪਾਉਣਾ ਹੈ, ਇਹਨਾਂ ਸਮੈਲ ਵਗੈਰਾ ਨਹੀਂ ਆਉਂਦੀ। ਤੇ ਬਾਕੀ ਤੁਸੀਂ ਜਿਹੜੀ ਸਰਫ ਯੂਜ਼ ਕਰਦੇ ਆ ਪਹਿਲਾਂ ਉਹਨੂੰ, ਜੇ ਲਿਕੁਇਡ ਕਰਦੇ ਆ ਲਿਕੁਇਡ, ਤਿੰਨੇ ਚੀਜ਼ਾਂ ਨੂੰ ਆਪਾਂ ਹਨਾ ਪਾਤਾ। ਤੇ ਹੁਣ ਆਪਾਂ ਮਸ਼ੀਨ ਚਲਾ ਦੇਣੀ ਆ। ਹਾਂਜੀ, ਹੁਣ ਆਪਾਂ ਮਸ਼ੀਨ ਔਨ ਕਰਨ ਲੱਗੇ ਆ। ਤਿੰਨੇ ਚੀਜ਼ਾਂ ਨੂੰ ਆਪਾਂ ਨੇ ਪਾਣੀ ਨਾਲ ਆਪੇ ਮਿਕਸ ਕਰ ਦੇਣਾ ਵਿੱਚ। ਤੇ ਇਹਨੂੰ ਪਹਿਲਾਂ ਧੋ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆਪਾਂ ਸੁਕਾਉਂਦੇ ਕਿਵੇਂ ਇਹਨੂੰ।
ਹਾਂਜੀ, ਆਪਣਾ ਗੇੜਾ ਪੂਰਾ ਆ ਚੁੱਕਿਆ ਸੀ। ਤੇ ਜਿਹੜਾ ਹੁਣ ਪਾਣੀ ਆਪਾਂ ਹਨਾ ਮਸ਼ੀਨ ਦਾ, ਚਾਦਰ ਦਾ, ਇਹ ਪਾਣੀ ਮਸ਼ੀਨ ਦੇ ਵਿੱਚ ਹੀ ਕੱਢਣਾ, ਤਾਂ ਜੋ ਹਨਾ ਜਿਹੜਾ ਵਿੱਚ ਚਾਦਰ ਹੁੰਦੀ ਸੌਫਟ ਹੁੰਦੀ ਆ, ਤੇ ਸਾਰਾ ਪਾਣੀ ਗੇੜ ਗੇੜ ਕੇ ਮਸ਼ੀਨ ਦਾ ਗੰਦਾ ਪਾਣੀ ਜਿੰਨਾ ਵਿੱਚ ਰਹਿ ਗਈ ਸਰਫ ਸਾਰਾ ਕੁਛ ਇਹਦਾ ਸਾਫ਼ ਹੋ ਜਾਣਾ। ਆਪਾਂ ਪਾਣੀ ਪਹਿਲਾਂ ਇਸ ਤਰ੍ਹਾਂ ਕੱਢਣਾ ਹੈ। ਹਾਂਜੀ, ਆਪਾਂ ਇਹਦੇ ਵਿੱਚ ਹੀ ਪਾਣੀ ਕੱਢਤਾ ਤੇ ਹੁਣ ਆਪਾਂ ਇਹਨੂੰ ਸੁਕਾਉਣ ਵਾਲੇ ਡਰੈਲ ਵਿੱਚ ਇੱਧਰ ਪਾਉਂਦੇ ਆ।
ਹਾਂਜੀ, ਦੇਖ ਲਓ ਆਪਾਂ ਚਾਦਰ ਹਨਾ ਸੁਕਾ ਕੇ ਡਰੈਲ ਵਿੱਚ ਸੁੱਕਣੇ ਪਾਤੀ। ਦੇਖੋ ਰੇਸ਼ੇ ਬਿਲਕੁਲ ਨਹੀਂ ਖਰਾਬ ਹੋਏ, ਬਿਲਕੁਲ ਹੀ ਕੂਲੀ ਕੂਲੀ ਚਾਦਰ। ਦੇਖੋ ਤੁਸੀਂ ਸਾਰੀ ਚਾਦਰ।
ਇੱਧਰ ਸਿਰਹਾਣੇ ਸੁੱਕਣੇ ਪਾਏ ਪਏ ਆਪਣੇ ਦੋਨੇ, ਕਿਉਂਕਿ ਆਪਾਂ ਹਨਾ ਮਸ਼ੀਨ ਦੇ ਵਿੱਚ ਹੀ ਤਾਂ ਜ਼ਿਆਦਾ ਧੋ ਇਹਨੂੰ ਉਹ ਕਰਦੇ ਹਾਂ, ਪਾਣੀ ਕੱਢਦੇ ਹਾਂ ਇਹਦਾ। ਤੇ ਜਿਹੜੀ ਹੁੰਦੀ ਹੈ ਨਾ ਗੰਦਗੀ ਹੁੰਦੀ ਮਾੜੀ ਮੋਟੀ ਵਿੱਚ ਰੇਸ਼ਿਆਂ ਤੇ, ਜਿਵੇਂ ਪੋਲੀ ਪੋਲੀ ਕਰਕੇ ਵਿੱਚ ਇਹਨਾਂ ਦੇ ਵਿੱਚ ਰਹਿ ਜਾਂਦੀ ਹੈ ਨਾ ਮਿੱਟੀ ਵਗੈਰਾ ਕੁਛ ਵੀ, ਉਹ ਪਾਣੀ ਨਾਲ ਗੇੜ ਕੇ ਮਸ਼ੀਨ ਜਦੋਂ ਚੱਲਦੀ ਆ ਉਹਦੇ ਨਾਲ ਸਾਰੀ ਬਾਹਰ ਨਿਕਲ ਜਾਂਦੀ ਹੈ, ਸਾਰਾ ਸਾਫ਼ ਪਾਣੀ ਨਿਕਲਦਾ। ਹੁਣ ਕਈਆਂ ਦੇ ਬਾਹਾਂ ਬੂਹਾਂ ਜ਼ਿਆਦਾ ਦੁਖਦੀਆਂ ਹੁੰਦੀਆਂ, ਉਹ ਬਾਹਰ ਨਹੀਂ ਇਸ ਤਰ੍ਹਾਂ ਹੈ ਨਾ ਕੱਢ ਕੇ ਪਾਣੀ ਪੂਰਾ ਸਹੀ ਤਰੀਕੇ ਨਾਲ ਨਿਕਲਦਾ ਪ੍ਰੋਪਰ, ਉਹ ਮਸ਼ੀਨ ਦੇ ਵਿੱਚ ਹੀ ਨਿਕਲ ਜਾਂਦਾ। ਤੇ ਦੇਖੋ ਤੁਸੀਂ ਚਾਦਰ ਕਿੰਨੀ ਵਧੀਆ ਧੋਤੀ ਗਈ ਹੈ ਤੇ ਸਾਫ਼ ਹੋਈ ਆ।
ਹੁਣ ਤੁਸੀਂ ਇਸੇ ਤਰ੍ਹਾਂ ਹੀ ਇਸ ਨੂੰ ਸੁਕਾਈ ਹੋਈ ਚਾਦਰ ਨੂੰ ਹਨਾ ਸੁਕਾ ਕੇ ਤੇ ਤੁਸੀਂ ਵਿੱਚ ਹਨਾ ਲਿਫਾਫੇ ਦੇ ਵਿੱਚ ਪੈਕ ਕਰਕੇ ਹਨਾ ਤੁਸੀਂ ਰੱਖ ਸਕਦੇ ਹੋ ਇਹਦੇ ਬੈਗ ਵਿੱਚ, ਜਿਹੜਾ ਇਹਨਾਂ ਦਾ ਬੈਗ ਹੁੰਦਾ, ਜਾਂ ਤੁਸੀਂ ਲਿਫਾਫੇ 'ਚ ਜਿਵੇਂ ਤੁਸੀਂ ਤਹਿ ਮਾਰ ਕੇ ਲਵਾਰੀ 'ਚ ਰੱਖ ਦਿਓ। ਕੋਈ ਫਰਨੈਲ ਦੀ ਕੁਛ ਵੀ ਗੋਲੀਆਂ ਪਾਉਣ ਦੀ ਲੋੜ ਨਹੀਂ ਹੈਗੀ। ਸਮੇਂ ਨੂੰ ਕੱਢੋ ਆਉਂਦੀਆਂ ਸਰਦੀਆਂ ਨੂੰ ਤੇ ਕੋਈ ਸਮੈਲ ਨਹੀਂ ਵਿੱਚ ਆਊਗੀ, ਧੋਣ ਦੀ ਵੀ ਲੋੜ ਨਹੀਂ ਪੈਣੀ। ਇਸ ਤਰ੍ਹਾਂ ਤੁਸੀਂ ਚਾਦਰ ਵਿਛਾ ਸਕਦੇ ਹੋ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਨਾ ਗਰਮ ਚਾਦਰ ਧੋ ਸਕਦੇ ਹੋ, ਧੋ ਕੇ ਸੁਕਾ ਕੇ ਰੱਖ ਦਿਓ ਤੇ ਕੋਈ ਸਮੈਲ ਵਗੈਰਾ ਨਹੀਂ ਆਊਗੀ ਹੈ ਨਾ ਚਾਦਰ 'ਚ। ਜਿਵੇਂ ਮਰਜ਼ੀ ਸਰਦੀਆਂ ਨੂੰ ਕੱਢ ਕੇ ਤੁਸੀਂ ਵਿਛਾ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੂ, ਨਾ ਚਾਦਰ ਇਕੱਠੀ ਹੋਊਗੀ ਨਾ ਸੁੰਗੜੂਗੀ, ਕੁਛ ਨਹੀਂ ਹੋਣਾ ਇਸ ਤਰੀਕੇ ਨਾਲ ਧੋਵੋਗੇ ਤਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.